ਨਮਸਕਾਰ ਜੀ ਸਾਥੀਓ, ਅੱਜ ਅਸੀਂ kaoni school ਦੇ ਵਿੱਚ ਜਿਹੜਾ ਬਿਜਨਸ ਬਲਾਸਟਰ ਦਾ ਜਿਹੜਾ ਕੰਮ ਚੱਲ ਰਿਹਾ ਸੀਗਾ, ਉਹਨਾਂ ਬੱਚਿਆਂ ਵੱਲੋਂ ਅੱਜ ਪ੍ਰਦਰਸ਼ਨੀ ਲਾਈ ਜਾ ਰਹੀ ਹੈ ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ। ਵੱਖ-ਵੱਖ ਸਟਾਲਾਂ ਬੱਚਿਆਂ ਨੇ ਲਾਈਆਂ, ਉਹ ਤੁਹਾਨੂੰ ਅਸੀਂ ਦਿਖਾਉਣੇ ਆ। ਆਓ ਸਾਡੇ ਨਾਲ।
ਬੱਚੇ ਬਣ ਕੇ ਤੁਹਾਡਾ ਇਹ ਐਗਜ਼ੀਬਿਸ਼ਨ ਤੁਹਾਡੀ ਸਟੇਟ ਲੈਵਲ ਤੇ ਜਾਣੀ ਹੈ।
ਇਹ ਆ ਜੀ ਸਾਡਾ ਬੱਚਿਆਂ ਨੇ ਬਣਾਇਆ ਸੀਗਾ ਵੱਖ-ਵੱਖ ਤਾੜੀ ਵਾਲਾ, ਜਿਵੇਂ ਆਹ ਮੋਟਰ ਵਾਲਾ ਹੈਗਾ। ਇਹ ਪਾਣੀ ਜਿਹੜਾ ਜਦੋਂ ਆਪਾਂ ਅੱਗੇ ਹੱਥ ਕਰਦੇ ਹਾਂ, ਪਾਣੀ ਅੱਗੇ ਆ ਜਾਂਦਾ, ਸੈਂਸਰ ਲੱਗਿਆ ਹੋਇਆ। ਤਾਂ ਜਦੋਂ ਇਹ ਇਹ ਆਪਣਾ ਵੈਸੇ ਬਾਜ਼ਾਰ 'ਚੋਂ ਜਿਹੜਾ ਮਹਿੰਗਾ ਬਾਰਾਂ ਤੇਰਾਂ ਸੌ ਦਾ ਮਿਲਦਾ, ਇੱਥੇ ਆਪਾਂ ਪੰਜ ਸੌ ਦਾ ਬਣਾ ਸਕਦੇ ਹਾਂ। ਆਹ ਇੱਧਰ ਜਿਹੜਾ ਪ੍ਰੋਜੈਕਟ ਹੈਗਾ, ਇਹ ਅੱਗ ਬੁਝਾਉਣ ਵਾਲਾ ਜੀ। ਤਾਂ ਇੱਧਰਲਾ ਪ੍ਰੋਜੈਕਟ ਤਾੜੀ ਵਾਲਾ, ਜਦੋਂ ਆਪਾਂ ਤਾੜੀ ਮਾਰਦੇ ਹਾਂ ਤੇ ਉਹ ਜਿਹੜਾ ਅਹ, ਕੋਈ ਵੀ ਚੀਜ਼ ਚੱਲ ਪੈਂਦੀ ਹੈ।
ਆ ਤਾੜੀ ਦੇ ਨਾਲ ਜਿਹੜਾ ਇਹ ਹੈ।
ਇਹ ਤੋਂ ਵੱਡੇ ਵੱਡਾ ਪ੍ਰੋਜੈਕਟ ਲਾ ਸਕਦੇ ਹਾਂ। ਇਹ ਟੀਮ ਨੇ ਵੀ ਗਮਲੇ ਬਣਾਏ ਸੀਗੇ, ਠੀਕ ਹੈ, ਸੈਂਚੇ ਲੈ ਕੇ ਇਹਨਾਂ ਨੇ ਜਿਹੜਾ ਕਿਰਾਏ ਤੇ ਤੇ ਆਪ ਇਹਨਾਂ ਨੇ ਤਿਆਰ ਕੀਤੇ ਆ ਰੰਗ ਰੂੰਗ ਕਰਕੇ। ਤਾਂ ਜਿੱਥੇ ਆ ਗਮਲਾ, ਜਿਵੇਂ ਆ ਵੱਡਾ ਗਮਲਾ, ਇਹ ਚਾਰ ਪੰਜ ਸੌ ਦਾ ਜੇ ਬਾਹਰੋਂ ਮਿਲਦਾ, ਤਾਂ ਇਹ ਇੱਕ ਸੌ ਅੱਸੀ ਰੁਪਏ 'ਚ ਜਿਹੜਾ ਇਹ ਦੇ ਰਹੇ ਆ। ਤੇ ਨਾਲ ਵਾਲੇ ਕਮਲੇ ਗਮਲੇ ਜਿਹੜੇ ਉਹ ਅੱਸੀ ਰੁਪਈਆਂ 'ਚ ਆ, ਉਦੋਂ ਵੱਡੇ ਜਿਹੜੇ ਹੈਗੇ ਆ ਉਹ ਡੇਢ ਸੌ ਰੁਪਏ, ਇੱਕ ਸੌ ਵੀਹ ਰੁਪਈਆਂ 'ਚ। ਤਾਂ ਬਹੁਤ ਹੀ ਸਸਤੇ ਰੇਟਾਂ ਦੇ ਇਹਨੇ ਬੱਚਿਆਂ ਨੇ ਬਣਾਏ ਆ। ਤਾਂ ਵਧੀਆ ਸਕਿੱਲ ਆ, ਰੰਗ ਰੂੰਗ ਇਹਨਾਂ ਨੇ ਆਪ ਕੀਤਾ ਜੀ। ਅੱਗੇ ਜਿਹੜਾ ਅਚਾਰ ਵਾਲਾ ਜੀ, ਅਚਾਰ ਜਿਹੜਾ ਇਹ ਕਾਫੀ ਵਿਕ ਗਿਆ, ਬੱਚਿਆਂ ਨੇ ਲਗਭਗ ਸਾਰਾ ਵੇਚਤਾ ਜੀ। ਆਹ ਅਚਾਰ ਜਿਹੜਾ ਬਾਕੀ ਹੈ, ਅਚਾਰ ਬੱਚਿਆਂ ਨੇ ਬਹੁਤ ਵਧੀਆ ਬਣਾਇਆ ਜੀ, ਰੇਟ ਬਹੁਤ ਰੀਜਨੇਬਲ ਆ। ਸਰਕਾਰ ਜਿਹੜੇ ਆਪਾਂ ਆਮ ਬਾਜ਼ਾਰ 'ਚ ਜਿਹੜੇ ਰੇਟ ਆ, ਉਹਨਾਂ ਨਾਲੋਂ ਬਹੁਤ ਘੱਟ ਰੇਟਾਂ 'ਤੇ ਜਿਹੜਾ ਇਹ ਤਿਆਰ ਕੀਤਾ ਗਿਆ। ਇਹ ਬਹੁਤ ਹੀ ਵਧੀਆ ਸਕਿੱਲ ਜਿਹੜੀ ਆ ਬੱਚਿਆਂ ਨੂੰ ਆਈ ਆ, ਬੱਚੇ ਖੁਸ਼ ਵੀ ਹੋਏ ਆ ਕਿ ਸਾਨੂੰ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲੀ ਆ। ਤਾਂ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਜਿਹੜੀ ਡੇਢ ਦੋ ਸੌ, ਤਿੰਨ ਸੌ, ਚਾਰ ਸੌ ਦੀ ਚੀਜ਼ ਮਿਲਦੀ ਆ, ਉਹ ਪੰਜਾਹ ਸੱਠ ਰੁਪਈਏ ਜਾਂ ਸੌ ਰੁਪਈਏ ਤਿਆਰ ਹੋ ਜਾਂਦੀ ਹੈ। ਇਹ ਸਾਰੀਆਂ ਟੀਮਾਂ ਨੇ ਜਿਹੜਾ ਆਪਣੇ ਐਫਰਟ ਕਰਕੇ ਅੱਜ ਜਿਹੜਾ ਲਾਇਆ, ਸਰਕਾਰ ਵੱਲੋਂ ਜਿਹੜਾ ਉਪਰਾਲਾ ਸ਼ੁਰੂ ਕੀਤਾ ਜਿਹੜਾ ਬੜਾ ਸ਼ਲਾਘਾਯੋਗ ਹੈ। ਤਾਂ ਵਿਦਿਆਰਥੀਆਂ ਨੂੰ ਜਿੱਥੇ ਸਿੱਖਣ ਨੂੰ ਮਿਲਿਆ, ਉੱਥੇ ਉਹਨਾਂ ਨੇ ਬੜੇ ਖੁਸ਼ੀ ਖੁਸ਼ੀ ਨਾਲ ਚੀਜ਼ਾਂ ਬਣਾਈਆਂ, ਤਾਂ ਉਹਨਾਂ 'ਚ ਕੌਨਫੀਡੈਂਸ ਵੀ ਆਉਂਦਾ, ਤਾਂ ਵੱਖ ਵੱਖ ਸਕਿੱਲ ਵੀ ਜਿਹੜੀ ਉਹਨਾਂ 'ਚ ਪੈਦਾ ਹੁੰਦੀ ਹੈ। ਤਾਂ ਇਹ ਇੱਕ ਜਿਹੜਾ ਸਰਕਾਰ ਵੱਲੋਂ ਚੁੱਕਿਆ ਗਿਆ ਵਧੀਆ ਕਦਮ ਹੈ। ਧੰਨਵਾਦ।